ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਰਿਸ਼ਤੇ ਹੀ ਰਿਸ਼ਤੇ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਇਹ ਰਿਸ਼ਤਾ ਪੰਜਾਬ ਤੋਂ ਆ। ਨਾਮ ਕੌਰ, ਜ਼ਿਲ੍ਹਾ ਮੋਗਾ, ਕਾਸਟ ਜੱਟ ਸਿੱਖ, ਗੋਤ ਗਿੱਲ, ਪੰਜਾਬ ਤੋਂ ਰਿਸ਼ਤਾ। ਉਮਰ 27/3/1998, ਕੱਦ 5'7 ਹੈ, ਸਟੱਡੀ ਪਲੱਸ 2 ਪਾਸ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਅਨਮੈਰਿਡ, ਭਰਾ ਜੌਬ ਕਰਦਾ ਗਾ। ਰਿਸ਼ਤਾ ਜੱਟ ਸਿੱਖ ਕਾਸਟ ਹੋਵੇ, ਮੁੰਡੇ ਨੂੰ ਜ਼ਮੀਨ 3 ਕਿੱਲੇ ਤੱਕ ਹੋਵੇ ਤੇ ਨਾਲ ਜੌਬ ਕਰਦਾ ਹੋਵੇ। 9463014059 WhatsApp ਤੇ SMS ਕਰਕੇ ਇਸ ਪਰਿਵਾਰ ਵਾਲਿਆਂ ਦਾ ਤੁਸੀਂ ਰਿਸ਼ਤਾ ਲੈ ਸਕਦੇ ਹੋ। ਜਿਹੜਾ ਵੀ ਪਰਿਵਾਰ ਚੈਨਲ ਤੇ ਪਹਿਲੀ ਵਾਰ ਜੁੜਿਆ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਹੋਰ ਨਵੇਂ ਰਿਸ਼ਤਿਆਂ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਬਹੁਤ ਵਧੀਆ ਪਰਿਵਾਰਾਂ ਤੋਂ ਮੁੰਡੇ ਕੁੜੀਆਂ ਦੇ ਰਿਸ਼ਤੇ ਸਾਡੇ ਕੋਲ ਹੁੰਦੇ ਆ ਜੀ। ਅਗਲਾ ਰਿਸ਼ਤਾ ਆਇਆ ਜੀ, ਰਿਸ਼ਤਾ ਕੈਨੇਡਾ ਤੋਂ ਆ। ਕੁੜੀ ਦਾ ਨਾਮ ਕੌਰ, ਹੁਸ਼ਿਆਰਪੁਰ ਜ਼ਿਲ੍ਹਾ, ਕੈਨੇਡਾ PR ਆ। ਜਨਮ 2001, ਕੱਦ 5'6, ਸਟੱਡੀ BSc nursing. ਕੁੜੀ ਕੈਨੇਡਾ RN nurse ਹੈ। ਵੈਲ ਸੈਟਲ ਪਰਿਵਾਰ ਹੈ ਸਾਰਾ। ਮੁੰਡਾ ਕੈਨੇਡਾ ਆਇਆ ਹੋਵੇ, ਰਿਸ਼ਤਾ ਵਧੀਆ ਪਰਿਵਾਰ ਤੋਂ ਹੋਵੇ, ਜ਼ਮੀਨ ਮੁੰਡੇ ਨੂੰ 4 ਤੋਂ 7 ਕਿੱਲੇ ਤੱਕ ਆਉਂਦੀ ਹੋਵੇ। ਇਹ ਰਿਸ਼ਤਾ ਸੀ ਜੀ ਕੈਨੇਡਾ ਦੀ ਕੁੜੀ ਦਾ। ਅਗਲਾ ਰਿਸ਼ਤਾ ਆਇਆ ਜੀ ਪੰਜਾਬ ਤੋਂ ਕੁੜੀ ਦਾ, ਜ਼ਿਲ੍ਹਾ ਪਟਿਆਲਾ, ਨਾਮ ਕੌਰ, ਜਨਮ 1995, ਕੱਦ 5'6, ਪੜ੍ਹਾਈ 8ਵੀਂ ਪਾਸ। ਕੁੜੀ ਨਾਲ ਸਿਲਾਈ ਦਾ ਕੰਮ ਆਉਂਦਾ ਹੈਗਾ। ਕਾਸਟ ਹੈ ਜੱਟ ਸਿੱਖ, ਗੋਤ ਹੈ ਸਮਾਘ। ਰਿਸ਼ਤਾ ਜੱਟ ਸਿੱਖ ਪਰਿਵਾਰ ਹੋਵੇ, ਨਾਲ ਹੀ ਜ਼ਮੀਨ 4 ਕਿੱਲੇ ਤੱਕ ਆਉਂਦੀ ਹੋਵੇ। ਮੁੰਡਾ ਵੈਸ਼ਨੂੰ ਹੋਵੇ, ਨਸ਼ਾ ਰਹਿਤ ਹੋਵੇ। ਕੁੜੀ ਦੇਖਣ 'ਚ ਸੋਹਣੀ ਸੁਨੱਖੀ ਹੈ, ਨਾਲ ਘਰ ਦਾ ਕੰਮ ਸਾਰਾ ਆਉਂਦਾ ਹੈਗਾ। ਅਗਲਾ ਰਿਸ਼ਤਾ ਆਇਆ ਜੀ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਕੱਦ 5'2 ਆ, ਪੜ੍ਹਾਈ ਪਲੱਸ 2 ਪਾਸ ਆ, ਨਾਲ ਪਾਰਲਰ ਦਾ ਕੋਰਸ ਕਰਿਆ। ਉਮਰ 22/3/2000 ਦਾ ਬੋਰਨ। ਕੁੜੀ ਨੂੰ ਘਰ ਦਾ ਸਾਰਾ ਕੰਮ ਆਉਂਦਾ। ਮੰਗ ਮੁੰਡੇ ਦੇ ਪਰਿਵਾਰ 'ਚ ਭੈਣ ਭਰਾ ਤੇ ਮਾਤਾ ਪਿਤਾ ਹੋਣ, ਜ਼ਮੀਨ ਨਾਲ ਹੋਵੇ ਵਧੀਆ। ਕੁੜੀ ਸੋਹਣੀ ਸੁਨੱਖੀ ਹੈ, ਮੁੰਡਾ ਸੋਹਣਾ ਸੁਨੱਖਾ ਹੋਵੇ। ਇਹ ਰਿਸ਼ਤਾ ਪੰਜਾਬ ਤੋਂ ਸੀ ਕੁੜੀ ਦਾ ਜੀ। ਉਮਰ ਵੀ ਬਹੁਤ ਘੱਟ ਆ ਤੇ ਨਾਲ ਹੀ ਕੁੜੀ ਨੂੰ ਸਿਲਾਈ ਦਾ ਕੰਮ ਆਉਂਦਾ ਹੈਗਾ। ਅਗਲਾ ਰਿਸ਼ਤਾ ਆਇਆ ਜੀ, ਨਾਮ ਕੌਰ, ਪਤਾ ਰੋਪੜ ਤੋਂ ਆ, ਪੜ੍ਹਾਈ diploma medical lab, bachelor MLT, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਆ। ਕੱਦ 5'2 ਆ, ਕਾਸਟ ਹੈ ਬ੍ਰਾਹਮਣ, ਗੋਤ ਹੈ ਵਸ਼ਿਸ਼ਟ, ਉਮਰ 6/7/1995, ਕੰਮ ਲੈਬ ਅਸਿਸਟੈਂਟ ਦਾ। ਰਿਸ਼ਤਾ ਅਰਲੀ ਸਿੰਪਲ ਮੈਚ, ਵੈਜੀਟੇਰੀਅਨ ਹੋਵੇ ਮੁੰਡਾ। ਕੁੜੀ ਦੀ ਮਦਰ ਐਕਸਪਾਇਰ ਹੈ। ਕੁੜੀ ਸੋਹਣੀ ਸੁਨੱਖੀ ਹੈ ਜੀ। ਰਿਸ਼ਤਾ ਤਾਂ ਵਧੀਆ ਪਰਿਵਾਰ ਤੋਂ ਆਗਾ। ਅੱਗੇ ਮੁੰਡੇ ਦੀ ਫੈਮਿਲੀ ਵਧੀਆ ਹੋਵੇ ਜੀ, ਪਰਿਵਾਰ ਮਿਲ ਵਰਤਣ ਵਾਲਾ ਹੋਵੇ, ਆਪਣੀ ਧੀ ਬਣਾ ਕੇ ਰੱਖੇ। ਅਗਲਾ ਰਿਸ਼ਤਾ ਆਇਆ ਆਸਟ੍ਰੇਲੀਆ ਤੋਂ ਕੁੜੀ ਦਾ, ਨਾਮ ਕੌਰ, ਜ਼ਿਲ੍ਹਾ ਮਾਨਸਾ, ਪੜ੍ਹਾਈ ਡਬਲ ਡਬਲ MCA, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਆ, ਕੱਦ 5'8, ਕਾਸਟ ਆ ਸੁਨਿਆਰ, ਉਮਰ 1998, ਕੰਮ environment health officer in Australia। ਰਿਸ਼ਤਾ ਮੁੰਡਾ ਜਨਰਲ ਕੈਟਾਗਰੀ ਤੋਂ ਹੋਵੇ ਤੇ ਸਿੱਖ ਪਰਿਵਾਰ ਤੋਂ ਹੋਵੇ, ਕੱਦ 6 ਫੁੱਟ ਹੋਵੇ ਤੇ ਆਸਟ੍ਰੇਲੀਆ PR ਹੋਵੇ। ਕੁੜੀ ਸੋਹਣੀ ਸੁਨੱਖੀ ਹੈ। ਰਿਸ਼ਤਾ ਚਾਹੀਦਾ ਜੀ। ਇਹ ਕਹਿੰਦੇ ਵੀ ਐਨੀ ਕੰਟਰੀ ਤੋਂ ਹੋਵੇ, ਮੁੰਡਾ ਆਸਟ੍ਰੇਲੀਆ PR ਹੋਵੇ, ਸੋਹਣਾ ਸੁਨੱਖਾ ਹੋਵੇ। ਕੁੜੀ ਇਸ ਫੈਮਿਲੀ ਵਾਲਿਆਂ ਦੀ ਬਹੁਤ ਸੋਹਣੀ ਸੁਨੱਖੀ ਆ। ਬਾਕੀ ਮੰਗ ਡਿਮਾਂਡ ਨਾ ਹੋਵੇ, ਆਪਦੀ ਤਰਫ ਤੋਂ ਵਿਆਹ ਵਧੀਆ ਕਰਨਾ ਹੈਗਾ। ਇਹ ਸੀ ਰਿਸ਼ਤਾ ਜੀ ਆਸਟ੍ਰੇਲੀਆ ਗਈ ਹੋਈ ਕੁੜੀ ਦਾ। ਵਧੀਆ ਪੜ੍ਹਾਈ ਕਰੀ ਹੈ ਕੁੜੀ ਨੇ, ਡਬਲ MCA। ਰਿਸ਼ਤਾ ਲੈਣ ਲਈ ਤੁਸੀਂ ਸਾਡੇ ਨਾਲ WhatsApp 'ਤੇ ਸੰਪਰਕ ਕਰਕੇ ਇਸ ਫੈਮਿਲੀ ਵਾਲਿਆਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋਗੇ। ਰਿਸ਼ਤੇ ਬਹੁਤ ਵਧੀਆ ਪਰਿਵਾਰਾਂ ਤੋਂ ਆ। ਬਹੁਤ ਸਾਰੇ ਮੁੰਡੇ ਕੁੜੀਆਂ ਦੇ ਰਿਸ਼ਤੇ ਸਾਡੇ ਚੈਨਲ ਰਾਹੀਂ ਹੋ ਰਹੇ ਹੈਗੇ। ਬਾਕੀ ਤੁਸੀਂ ਵੀ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ, ਤਾਂ ਜੋ ਅਗਲੇ ਰਿਸ਼ਤਿਆਂ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਜੀ।